ਆ ਵੀ ਆਹ ਡਰਾਈਵਰ ਆ ਅਗਲਾ ਤੇ ਉਹ ਮਗਰਲਾ ਜਿਹੜਾ ਵਾ ਮਾਲ ਆ ਜਿਹਨੇ ਲਿਆ ਜਿਹੜਾ ਆ ਬਹਿਸ ਬਾਈ ਕਰਦਾ ਮੇਰੇ ਨਾਲ ਵੇ ਅਗਲੇ।
ਇੱਥੇ ਪਾ ਦੇ ਪੂਰੀ ਸਾਫ ਜੀ।
ਆਰੇ ਦੀ ਵੀਡੀਓ ਖਿੱਚ ਕੇ ਸਾਰੀਆਂ।
ਇੱਥੋਂ ਹੋਣ ਦਿਓ, ਜਾਣ ਦਿਓ ਇਹਨੂੰ, ਫਿਰ ਵਾਪਸ ਆਉਂਦਾ ਨਾ।
ਹਰ ਏਰੀਏ 'ਚ ਕੋਈ ਨਾ ਕੋਈ ਚਵਲ ਇੱਦਾਂ ਦੀ ਹੁੰਦੀ ਹੈ।
ਭਾਜੀ, ਇਹ ਅਠਾਈ ਉਨੱਤੀ ਤਰੀਕ ਨੂੰ ਮਾਲ ਲੋਡ ਹੋਇਆ, ਪੰਜ ਸੌ ਚੌਂਹਠ ਕੱਟੇ ਹੋਏ ਆ, ਦੋ ਸੌ ਉਣਹੱਤਰ ਕੁਇੰਟਲ ਚਾਲੀ ਕਿਲੋ ਮਾਲ ਲੋਡ ਮੀਆਂ ਪਿੰਡ ਤੋਂ ਕੀਤਾ ਸੀ, ਰਈਆ ਤੇ ਮੀਆਂ ਪਿੰਡ ਤੋਂ।
ਇਹ ਕਿੱਥੇ ਲੈ ਕੇ ਜਾਣਾ ਸੀ ਮਾਲ?
ਇਹ ਇੰਦਰਜੀਤ ਸਿੰਘ ਤੋਂ ਮਾਲ ਲੱਦਿਆ ਸੀ ਜੀ। ਅਸੀਂ ਸੌਦਾ ਕਰਾਉਣ ਵਾਲੇ ਸੀ, ਕਠੂਆ ਵਿਖੇ ਲੈ ਕੇ ਜਾਣਾ ਸੀ ਜੀ।
ਤੇ ਇਹ ਕਿਹੜੀ ਗੱਡੀ ਤੇ ਲੋਡ ਕੀਤਾ ਸੀ?
ਇਹ ਜੀ P B zero six R ਨੜਿੰਨਵੇਂ ਬਾਨਵੇਂ ਤੇ ਗੱਡੀ ਲੋਡ ਕੀਤੀ ਸੀ ਤੇ ਆਪਣਾ ਨਾਂ ਜਿਹੜਾ ਡਰਾਈਵਰ ਨੇ ਉਹ ਜਤਿੰਦਰ ਸਿੰਘ ਲਿਖਾਇਆ ਸੀ।
ਅਸਲ 'ਚ ਨਾਂ ਕੀ ਹੈ?
ਅਸਲ 'ਚ ਨਾਂ ਜਿਹੜਾ ਇਹਦਾ ਜੀ ਹਰਮਨ ਸਿੰਘ, ਪੁੱਤਰ ਸ਼ਮਸ਼ੇਰ ਸਿੰਘ, ਵਾਸੀ ਲਾਲਪੁਰ। ਹਾਂਜੀ, ਤੇ ਪਿੰਡ ਜਿਹੜਾ ਇਹਦਾ ਆਪਣੇ ਇਹਦੇ ਘਰ ਅਸੀਂ ਆਏ ਸੀ। ਜਦੋਂ ਇਹ ਗੱਡੀ ਲੋਡ ਕੀਤੀ ਆ, ਸਿੱਧਵਾਂ ਤੱਕ ਮੈਂ ਨਾਲ ਆਇਆ। ਸਿੱਧਵਾਂ ਕਹਿੰਦਾ ਮੇਰੀ ਮਾਤਾ ਬਿਮਾਰ ਹੋ ਗਈ ਆ, ਮੈਂ ਉਹਦਾ ਪਤਾ ਲੈ ਕੇ ਤੇ ਵਾਪਸ ਆਈ ਨਾ, ਤੁਸੀਂ ਮੈਨੂੰ ਅੱਗੇ ਉਡੀਕੋ ਗੁਰਦਾਸਪੁਰ।
ਤੇ ਜਦੋਂ ਮਾਲ ਲੱਦਿਆ ਤੁਸੀਂ ਨਾਲ ਹੀ ਉੱਥੇ?
ਅਸੀਂ ਨਾਲ ਹੀ ਜੀ।
ਤੇ ਕੰਡਾ ਵੀ ਆਪ ਹੀ ਕਰਾਇਆ ਇਹਨੇ?
ਕੰਡਾ ਵੀ ਆਪ ਕਰਾਇਆ, ਉਹ ਵੀ ਸਾਡੇ ਨਾਲ ਹੀ। ਕੰਡੇ ਦੀ ਵੀ ਅਹ, ਜਿਹੜੀ ਵੀਡੀਓ ਆ।
ਕਿੰਨੀਆਂ ਗੱਡੀਆਂ ਲੋਡ ਕੀਤੀਆਂ?
ਅਸੀਂ ਦੋ ਗੱਡੀਆਂ ਲੋਡ ਕੀਤੀਆਂ ਸੀ ਜੀ।
ਅੱਛਾ, ਦੂਜੀ ਗੱਡੀ ਸਹੀ ਸਲਾਮਤ?
ਦੂਜੀ ਗੱਡੀ ਸਹੀ ਸਲਾਮਤ ਹੈ।
ਅੱਛਾ।
ਆਏ ਵੀ ਇਕੱਠੇ ਆ, ਮੈਂ ਇਹਦੀ ਗੱਡੀ 'ਚ ਬਹਿ ਕੇ ਆਇਆ, ਦੂਜੀ ਗੱਡੀ ਪਿੱਛੇ ਹੀ। ਜਦੋਂ ਸਿੱਧਵਾਂ ਤੱਕ ਆਇਆ ਤਾਂ ਕਹਿੰਦਾ ਮੇਰੀ ਮਾਤਾ ਬਿਮਾਰ ਹੋ ਗਈ ਹੈ ਜੀ, ਤੇ ਮੈਂ ਉਹਦਾ ਪਤਾ ਲੈ ਕੇ ਘਰੋਂ ਆਇਆ, ਤੁਸੀਂ ਮੈਨੂੰ ਅੱਗੇ ਉਡੀਕੋ। ਅਸੀਂ ਇਹਨੂੰ ਉਡੀਕਦੇ ਰਹੇ ਗੁਰਦਾਸਪੁਰ ਬਾਈਪਾਸ ਤੇ, ਇਹਦਾ ਫੋਨ ਬੰਦ ਹੋ ਗਿਆ। ਅਸੀਂ ਕਿਹਾ ਹੋ ਸਕਦਾ ਮਾਤਾ ਜੀ ਜਲਦੀ ਬਿਮਾਰ ਹੋਏਗੀ ਤੇ ਕੱਲ੍ਹ ਆ ਜਾਏਗਾ। ਫਿਰ ਇਹ ਤੀਹ ਤਰੀਕ ਨੂੰ ਪੰਜ ਵਜੇ ਇਹਦਾ ਫੋਨ ਆਇਆ ਵੀ ਮੈਂ ਆ ਰਿਹਾ। ਫਿਰ ਉਸ ਤੋਂ ਬਾਅਦ ਵੀ ਫੋਨ ਇਹਦਾ ਬੰਦ ਹੋ ਗਿਆ। ਉਸੇ ਵੇਲੇ ਅਸੀਂ ਤੀਹ ਤਰੀਕ ਨੂੰ ਇਹਦੇ ਘਰ ਆਏ ਹਾਂ। ਇਹ ਸਾਨੂੰ ਘਰ ਇਹਦੀ ਜਨਾਨੀ ਕਹਿੰਦੀ ਵੀ ਸਾਨੂੰ ਪਤਾ ਨਹੀਂ ਬਿੱਟੂ ਦੀ, ਇਹਦੀ ਮਾਤਾ ਜਿਹੜੀ, ਅਤੇ ਅਸਲੀ ਨਾਂ ਵੀ ਇਹਦਾ ਪਤਾ ਕੀਤਾ, ਇਹਦਾ ਨਾਂ ਹਰਮਨ ਸਿੰਘ ਹੈ। ਪਹਿਲਾਂ ਵੀ ਇਹਨਾਂ ਸਾਡੇ ਕੋਲੋਂ ਡੀਓਸੀ ਦੇ ਫੇਰੇ ਲਾਏ ਸੀ ਬਾਲ ਕ੍ਰਿਸ਼ਨ ਮਿੱਤਲ ਦੇ ਸ਼ੈਲਰ ਤੋਂ ਸ਼੍ਰੀਨਗਰ ਦੇ। ਉਹਦੇ 'ਚ ਵੀ ਇਹਦਾ ਗੱਡੀ ਦਾ ਨੰਬਰ P B zero six B zero ਅੱਠ ਸੌ ਬੱਤੀ ਹੈ, ਬੀ ਬੈਨ ਵਾਲੀ।
ਤੇ ਹੁਣ ਇਹਨੇ ਬਦਲ ਲਿਆ ਨੰਬਰ?
ਤੇ ਹੁਣ ਇਹਨਾਂ ਨੰਬਰ ਜਾਅਲੀ ਲਾ ਕੇ, ਬਿਨਾਂ ਇੰਡੀਆ ਤੋਂ, ਇੰਡੀਆ ਨੰਬਰ ਤੋਂ ਪਲੇਟਾਂ ਲਾ ਕੇ ਤੇ ਮਾਲ ਲੱਦਿਆ। ਪਹਿਲਾਂ ਇਹਦੀ ਪਹਿਲਾਂ ਸਰ, ਇਹ ਅੱਗੇ ਵੀ ਲੱਦਿਆ, ਸੋਚਿਆ ਵਿਸ਼ਵਾਸ ਹੀ।
ਤੁਸੀਂ ਉਦੋਂ ਨੀ ਵੇਖਿਆ ਵੀ ਇੰਡੀਆ ਦੀਆਂ ਪਲੇਟਾਂ ਨਹੀਂ ਲੱਗੀਆਂ?
ਅੱਗੇ ਵੀ ਉਸ ਤੋਂ ਵੀ ਦੋ ਚਾਰ ਸਾਲ ਪਹਿਲਾਂ ਇਹਨੇ ਸਾਡਾ ਮਾਲ ਲੱਦਿਆ ਸੀ। ਇਹਦੇ ਕੋਲ ਦਸ ਚੱਕੀ ਗੱਡੀ ਹੁੰਦੀ ਸੀ, ਕਿਰਾਏ ਤੇ ਅ, ਪ- ਕਿਸੇ ਦੀ ਚਲਾਉਂਦਾ ਸੀ। ਹੁਣ ਤੇ ਇਹਦੇ ਕੋਲ ਆਪਣੀ ਗੱਡੀ ਹੈ। ਉਦੋਂ ਦਾ ਸਾਡਾ ਪੁਰਾਣਾ ਇਹਦੇ ਨਾਲ ਲਿੰਕ ਸੀ, ਪੁਰਾਣਾ ਮਾਲ ਢੋਂਦਾ ਸੀ, ਐਫ ਸੀ ਦਾ ਬੋਧੀ ਸ਼ਾਹ ਦਾ ਮਾਲ ਢੋਂਦਾ ਸੀ। ਲੇਕਿਨ ਇਹਨ ਇਹ ਜਿਹੜਾ ਪਤਾ ਨਹੀਂ ਵੀ ਇਹ ਫਰਾਡੀ ਬੰਦਾ ਹੋਏਗਾ।
ਇਹ ਤੇ ਗੁੱਡ ਫੇਥ ਤੇ ਇਹਨੇ ਵਿਸ਼ਵਾਸ ਆਪਣਾ ਤੋੜਿਆ ਜੀ।
ਤੇ ਉਹਦਾ ਫਿਰ ਕੋਈ ਕੀਤੀ ਪੜਤਾਲ ਕੋਈ?
ਉਹ ਅਸੀਂ ਜੀ ਅਸੀਂ ਦਰਖਾਸਤ ਦਿੱਤੀ ਹੈ ਜੀ ਤਿੱਬੜ ਥਾਣੇ, ਐਸਐਚਓ ਸਾਹਿਬ ਨੂੰ ਵੀ ਕਿਹਾ ਵੀ ਉਹਦੀ ਵੀਡੀਓ ਵੀ ਨਾਲ ਲਾਈ ਹੈ ਜੀ, ਜੋ ਕੰਡਾ ਹੋਇਆ ਕੰਡੇ ਤੇ ਇਹ ਵੀਡੀਓ ਦੇ ਨਾਲ ਅ, ਮ- ਮੈਂ ਵੀ ਨਾਲ ਹੀ, ਜਿਹੜਾ ਮਤਲਬ ਕਿ ਉਹਦਾ ਭਈਆ ਜਿਹੜਾ ਜ਼ਿਮੀਦਾਰ ਦਾ ਉਹ ਵੀ ਨਾਲ ਹੀ ਕੰਡਾ ਕਰਾਉਣ ਵੇਲੇ, ਉਹਦੀ ਵੀ ਵੀਡੀਓ ਤੁਹਾਨੂੰ ਦੇਤੀ ਹੈ ਜੀ।
ਦਰਖਾਸਤ ਦਿੱਤੀ?
ਰਈਏ ਜਿਹੜਾ ਕੰਡਾ ਕਰਾਇਆ, ਜਿਹੜਾ ਉਹਦਾ ਮਾਲ ਰਈਏ ਹੀ, ਉਹਦੇ ਵੀ ਵੀਡੀਓ ਨਾਲ ਲਾਤੀ। ਇੱਕ ਸੌ ਸਤਾਨਵੇਂ ਬੋਰੀਆਂ ਇੱਥੋਂ ਲੋਡ ਕੀਤੀਆਂ ਸੀ।
ਤੇ ਤੇ ਦੋ ਦੋ ਥਾਈਂ ਕੰਡਾ ਹੋਇਆ?
ਜੁਦਾ ਜੁਦਾ ਕੰਡਾ, ਦੋ ਥਾਈਂ ਕੰਡਾ ਹੋਇਆ ਜੀ।
ਤੇ ਦੋਹੀਂ ਥਾਈਂ ਇਹਨੇ ਗਲਤ ਸਾਈਨ ਕੀਤੇ?
ਦੋਹੇ ਥਾਈਂ ਇਹਨੇ ਗਲਤ ਸਾਈਨ ਕੀਤੇ ਜੀ। ਇਹ ਦੇਖੋ ਜੀ, ਜਤਿੰਦਰ ਸਿੰਘ ਦੇ ਸਾਈਨ ਕੀਤੇ ਆ ਜੀ, ਨਾ ਹਰਮਨ ਸਿੰਘ ਹੈ ਜੀ।
ਅੱਛਾ।
ਇੱਦਾਂ ਚਾਰ ਸੌ ਵੀਹ ਦਾ ਕੰਮ ਕੀਤਾ ਜੀ। ਗੱਡੀ ਨੰਬਰ ਵੀ ਗਲਤ ਹੈ ਤੇ ਸਾਈਨ ਵੀ ਗਲਤ ਜੀ। ਬੰਦਾ ਵੀਡੀਓ 'ਚ ਕੈਚ ਹੈ, ਉੱਥੇ ਕੈਮਰੇ ਲੱਗੇ ਦੇ ਆ ਆਪਣਾ ਕੰਡਿਆ ਦੋਨਾਂ ਕੰਡਿਆਂ ਦੇ।
ਹਾਂ, ਤੁਸੀਂ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ?
ਆ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਹੈ ਜੀ। ਦੋਨਾਂ ਕੰਡਿਆਂ ਦੇ ਕੈਮਰੇ ਲੱਗੇ ਆ, ਉਹਦੀ ਵੀਡੀਓ ਵੀ ਨਾਲ ਦਿਖਾਤੀ ਆ ਉਹਨਾਂ ਨੂੰ, ਤੁਹਾਨੂੰ ਵੀ ਉਹਨਾਂ ਦੀ ਵੀਡੀਓ ਦੇ ਦਿੱਤੀ ਹੈ। ਬੰਦਾ ਜਿਹੜਾ ਇੱਕ ਹੋਰ ਸਰਦਾਰ ਬੰਦਾ ਸੀ ਇਹਦੇ ਨਾਲ, ਉਹ ਆਪਣੀ ਦੇਖੋ ਪਿੱਠ ਪਿੱਠ ਲਿਖਾਉਂਦਾ ਵੀਡੀਓ 'ਚੋਂ ਗੱਡੀ 'ਚ ਉਤਰ ਕੇ, ਕਿਉਂਕਿ ਪਹਿਲਾਂ ਹੀ ਬਦਨੀਤੀ ਸੀ ਦੋਨਾਂ ਦੀ।
ਤੁਸੀਂ ਵੀ ਨਾਲ ਹੀ ਹੋ ਉਹਦਾ?
ਬਿਲਕੁਲ।
ਤੁਹਾਡੇ ਕੋਲ ਵੀ ਗੱਡੀ ਹੈਗੀ?
ਅਗਰ
ਅੱਛਾ, ਇਹ ਕਿੱਥੋਂ ਤੱਕ ਆਇਆ ਤੁਹਾਡੇ ਨਾਲ?
ਇਹ ਸਿੱਧਵਾਂ ਤੱਕ ਆਇਆ।
ਸਿੱਧਵਾਂ ਤੱਕ ਹੈ।